ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਵੈਟ ਵਲੌਗ ਦੇ ਉੱਤੇ। ਉਹ ਪਹਿਲਾਂ ਨਾ ਜ਼ਬਾਨ ਤੇ ਚੜਿਆ ਹੋਇਆ Rai Dairy Farming, ਉਹ ਬਾਈ ਦੋਸਤੋ ਜ਼ਬਾਨ ਤੋਂ ਉਤਰਦਾ ਨਹੀਂ, ਉਹ ਆਪਣਾ ਚੈਨਲ ਨਾ ਬੰਦ ਹੋ ਗਿਆ ਸੀ। ਕਾਰਨ ਸਮਝ ਨਹੀਂ ਆਇਆ। ਬਾਈ ਆਪਣੇ ਸਿੱਧਕ ਡੈਰੀ ਵਾਲੇ ਨੇ, ਵੀਰ ਨੇ ਪਾਈ ਸੀਗੀ ਪੋਸਟ ਬਈ ਕਈ ਚੈਨਲ ਜਿਹੜੇ ਆਪਣੇ ਪਸ਼ੂਆਂ ਦੇ ਰਿਲੇਟਡ ਕਈ ਚੈਨਲ ਬੰਦ ਹੋ ਗਿਆ, ਪਰ ਮੈਨੂੰ ਐਦਾਂ ਲੱਗਦਾ ਸੀ ਵੀ ਮੇਰਾ ਚੈਨਲ ਹੈਕ ਹੋ ਗਿਆ। ਪਰ ਆਪਣੇ ਬਾਈ ਨੇ, ਮੇਰੇ ਨਾਮ ਨਹੀਂ ਯਾਦ ਆ ਰਿਹਾ ਬਾਈ ਸਿੱਧਕ ਵਾਲੇ, ਬਾਈ ਉਹਨਾਂ ਦਾ ਨਾਮ ਕੀ ਹੈ ਸਿੱਧਕ ਡੈਰੀ ਵਾਲਿਆਂ ਦਾ, ਮੇਰੇ ਹੁਣ ਧਿਆਨ 'ਚ ਨਹੀਂ ਆ ਰਿਹਾ, ਪਤਾ ਨਹੀਂ ਹੈ ਕੋਈ ਭਲਾ ਜਿਹਾ ਨਾਮ ਹੈ ਤਾਂ। ਹਾਂ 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 ਤਾਂ ਜੀ ਉਹ ਕੀ ਹੈ ਜੀ ਮਸਲਾ, ਬਾਈ ਉਹਨਾਂ ਨੇ ਪੋਸਟ ਪਾਈ ਸੀ ਵੀ ਕਈ ਚੈਨਲ ਬੰਦ ਹੋ ਗਿਆ, ਤਾਂ ਸੰਸਨੀਵਾਲ ਵਾਲੇ ਸੁਰਿੰਦਰ ਬਾਈ ਨੇ ਵੀ ਕਿਹਾ ਇੱਕ ਦਿਨ ਲਾਈਵ ਹੋ ਕੇ ਵੀ ਕਈ ਪਸ਼ੂਆਂ ਵਾਲੇ ਚੈਨਲ ਆ ਜਿਹੜੇ ਬੰਦ ਹੋ ਗਏ। ਤਾਂ ਦੋਸਤੋ ਆਪਣਾ Rai Dairy Farm ਵਾਲਾ ਚੈਨਲ ਹੋ ਗਿਆ ਸੀ ਬੰਦ, ਤਾਂ ਹੁਣ ਆਪਣੇ ਚੈਨਲ ਦਾ ਨਾਮ ਹੈ ਵੈਟ ਵਲੌਗਸ। ਵੈਟ ਮੀਨਸ ਮੰਨ ਲਓ ਆਪਣੇ ਜਿਹੜੇ ਪਸ਼ੂਆਂ ਵਾਲਾ ਧੰਦਾ, ਇਹਨੂੰ ਵੈਟਨਰੀ ਦਾ ਧੰਦਾ ਕਹਿ ਦਿੰਦੇ ਆ। ਤਾਂ ਇਹ ਵੈਟ ਵਲੌਗਸ ਬਈ ਪਸ਼ੂਆਂ ਦੇ ਵਲੌਗ ਬਣਾਉਣੇ ਆ, ਪਸ਼ੂਆਂ ਦੀਆਂ ਵੀਡੀਓ ਬਣਾਉਣੀਆਂ ਆਪਾਂ ਨੇ। ਤਾਂ ਬੜੇ ਲੰਬਾ ਸੋਚ ਸਮਝ ਕੇ ਫੇਰ ਨਾਮ ਰੱਖਿਆ ਆਪਾਂ ਚੈਨਲ ਦਾ ਵੈਟ ਵਲੌਗ। ਲਓ ਵੀ ਦੋਸਤੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੱਦਾਂ ਪਹਿਲਾਂ ਤੁਹਾਨੂੰ ਨਗੀਨਿਆਂ ਵਰਗੇ ਪਸ਼ੂ ਦਿਖਾਉਂਦੇ ਸੀ, ਤਾਂ ਪਸ਼ੂਆਂ ਰਿਲੇਟਡ ਚੰਗੀ ਨੌਲੇਜ ਦਿੰਦੇ ਸੀ, ਤਾਂ ਉਹੀ ਚੀਜ਼ਾਂ ਦੋਸਤੋ ਆਪਾਂ ਤੁਹਾਨੂੰ ਦੁਬਾਰ ਤੋਂ ਸਾਰੀਆਂ ਰਿਪੀਟ ਕਰਾਂਗੇ। ਚੰਗੀ ਨੌਲੇਜ ਦਵਾਂਗੇ ਤਾਂ ਚੰਗੇ ਪਸ਼ੂ ਦਿਖਾਵਾਂਗੇ। ਲਓ ਵੀ ਦੋਸਤੋ, ਅੱਜ ਮੁੱਦੇ ਤੇ ਆਈਏ। ਆਪਣੇ ਇਲਾਕੇ ਦੀ ਸ਼ਾਨ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਨਾ ਜਿਹੜੇ ਚੋਟੀ ਵਾਲੇ ਪਸ਼ੂ ਆਉਂਦੇ ਆ, ਆ ਆਪਣਾ ਸੱਜਣ ਘਰੇ ਚੰਗੇ ਪਸ਼ੂ ਰੱਖਦਾ ਨੌਜਵਾਨ, ਤਾਂ ਦੁੱਧ ਦਾ ਕੰਮ ਆ, ਚੰਡੀਗੜ੍ਹ ਦੁੱਧ ਪਾਉਂਦਾ ਜਾ ਕੇ, ਤਾਂ ਦੁੱਧ ਦੇ ਸਿਰੋਂ ਚਾਰ ਰੁਪਏ ਜੋੜੇ ਵੀ ਆ, ਤਾਂ ਪਸ਼ੂ ਵੀ ਪੂਰੇ ਟੌਪ ਕਲਾਸ ਰੱਖਦਾ ਵੀਰ ਸਾਡਾ। ਤਾਂ ਅੱਜ ਖੜੇ ਆ ਆਪਣੇ ਲਾਡੀ ਦੇ ਘਰੇ ਪਿੰਡ ਰਸੂਲਪੁਰ ਦੇ ਵਿੱਚ। ਤਾਂ ਪਿੰਡ ਰਸੂਲਪੁਰ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਤਾਂ ਇਹ ਸਾਡਾ ਭਰਾ ਆ ਲਾਡੀ, ਤਾਂ ਨੌਜਵਾਨ ਵੀਰ ਆ, ਤਾਂ ਮਿਹਨਤ ਬਹੁਤ ਵੱਡੀ ਆ ਵੀਰ ਦੀ। ਚੰਗੇ ਪਸ਼ੂ ਘਰੇ ਸਾਂਭਦਾ ਆ, ਫਿਰ ਦੁੱਧ ਵੀ ਪਾ ਕੇ ਆਉਂਦਾ ਬਿਨਾਂ ਕਿਸੇ ਨੌਕਰ ਤੋਂ। ਚੰਡੀਗੜ੍ਹ ਦੁੱਧ ਪਾ ਕੇ ਆਉਣਾ ਰੋਜ਼, ਤਾਂ ਸਾਰੇ ਪਸ਼ੂ ਆਪ ਸਾਂਭਣੇ ਆ। ਤਾਂ ਆਪਾਂ ਬਾਕੀ ਸਾਰੀ ਮੈਂ ਆ ਜਿਹੜੀ ਮੈਂ ਆ ਸਾਰੀਆਂ ਹੀ ਅੱਬਲ ਦਰਜੇ ਦੀਆਂ ਹੁੰਦੀਆਂ, ਇਹ ਮੈਂ ਦੀ ਡਿਟੇਲ ਲਵਾਂਗੇ ਲਾਡੀ ਤੋਂ, ਪੁੱਛਦੇ ਆ ਲਾਡੀ ਨੂੰ ਕੀ ਹਿਸਾਬ ਕਿਤਾਬ ਆ। ਹੋਰ ਲਾਡੀ ਵੀਰੇ ਠੀਕ ਠਾਕ ਜੀ?
ਠੀਕ ਠਾਕ ਸਾਡਾ ਬਾਈ, ਵਧੀਆ ਵੀਰੇ।
ਚਲੋ ਵਧੀਆ ਜੀ ਵਧੀਆ। ਲਾਡੀ ਵੀਰੇ ਕਿੰਨਵੇਂ ਸੂਏ ਸੂ ਰਹੀ ਆ ਝੋਟੀ?
ਵੀਰੇ ਦੂਜੇ ਸੂਏ ਸੂਈ
ਦੂਜੇ ਸੂਏ ਸੂ ਰਹੀ ਆ। ਠੀਕ ਹੈ ਜੀ। ਤਾਂ ਲਾਡੀ ਵੀਰੇ, ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਝੋਟੀ ਦਾ?
ਬਾਈ। ਮੈਂ ਦੇਖ ਬਾਈ ਸਦਾਗਰ ਹੈ ਆਪਣੇ ਲਟੌਰ ਵਾਲੇ ਤੋਂ।
ਲਟੌਰ ਵਾਲਾ ਬਾਈ ਸਦਾਗਰ, ਮਾੜਾ ਜਿਹਾ ਉੱਚੀ ਬੋਲਿਓ ਬਾਬਾ ਜੀ।
ਹਾਂ ਬਾਈ, ਲਟੌਰ ਵਾਲੇ ਸਦਾਗਰ ਸਦਾਗਰ ਬਾਈ ਤੋਂ ਲਈ ਤੀ ਆਪਾਂ ਨੇ। ਹਾਂ, ਉਹਨਾਂ ਨੇ ਚੱਲ ਇੱਕ ਪਿਆਰ ਨਾਲ ਮੰਡੀ ਤੇ ਚਲੇ ਗਏ, ਉਹਨੇ ਇੱਕ ਪਿਆਰ ਨਾਲ ਤੋਹਫਾ ਦੇ ਦਿੱਤਾ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਯਾਰ ਸੂਈ ਵੀ ਹੈ ਤੀ ਹਰਮਨ ਬਾਈ ਆਹ ਪੰਦਰਾਂ ਦਿਨ ਦੀ।
ਪੰਦਰਾਂ ਦਿਨ ਦੀ ਸੂਈ ਸੀ
ਹਾਂ, ਪੰਦਰਾਂ ਦਿਨ ਦੀ ਸੂਈ ਹੋਈ ਤੀ ਬਾਈ। ਇਹਦੇ ਹੇਠ ਚੌਦਾਂ ਕਿਲੋ ਦੁੱਧ ਆ।
ਜੀ।
ਚੱਲ ਮੈਂ ਸਾਂਭ ਲਈ, ਉਹਨਾਂ ਨੇ ਮੰਡੀ ਮੁੰਡੀ ਮੈਂ ਪਾਈ ਵੀ ਸਾਂਭ ਲਈ। ਮੈਂ ਨੇ ਮੇਰੇ ਕੋਲ ਦੁੱਧ ਦਿਆ ਹਰਮਨ ਬਾਈ ਸੋਲਾਂ ਕਿਲੋ ਪਹਿਲਾਂ ਨੇ ਨੈਟ
ਠੀਕ ਹੈ ਜੀ। ਪਹਿਲਣ ਨੇ ਸੋਲਾਂ ਕਿਲੋ।
ਸੋਲਾਂ
ਹੁਣ ਲਾਡੀ ਸੂਣ ਚ ਕਿੰਨੇ ਦਿਨ ਰਹਿੰਦੇ ਆ ਵੀਰੇ? ਆ
ਵੀਰੇ, ਵੀਹ ਦਾ ਇੱਕੀ ਦਾ ਟੀਕਾ ਹੈ ਇਹਦੇ,
ਵੀਹ ਔਰ ਇੱਕੀ ਤਰੀਕ ਨੂੰ ਅੱਜ ਵੀਡੀਓ ਸ਼ੂਟ ਹੋ ਰਹੀ ਆ ਆਪਣੀ ਅਠਾਰਾਂ ਸਤਾਰਾਂ ਤਰੀਕ, ਸਤਾਰਾਂ ਤਰੀਕ ਆ।
ਸਤਾਰਾਂ ਤਰੀਕ ਨੂੰ ਵੀਰੇ।
ਠੀਕ ਹੈ ਜੀ। ਤਾਂ ਵੀਹ ਤੇ ਇੱਕੀ ਤਰੀਕ ਦਾ ਟੀਕਾ, ਤਾਂ ਸਤਾਰਾਂ ਤਰੀਕ ਨੂੰ ਵੀਡੀਓ ਸ਼ੂਟ ਹੋ ਰਹੀ ਆ। ਲਓ ਬਈ, ਬਾਈ ਸਦਾਗਰ ਲਟੌਰ ਵਾਲੇ ਨੇ, ਤੁਹਾਨੂੰ ਦੱਸ ਦਵਾਂ, ਹਾਂਸੀ ਵਾਲੇ ਸਰਪੰਚ ਤੋਂ ਸੰਦੀਪ ਤੋਂ ਝੋਟੀ ਲਈ ਸੀ।
ਸੰਦੀਪ ਤੋਂ
ਤਾਂ ਇਹ ਝੋਟੀ ਦੀ ਚਰਚਾ ਸੀ ਜਦੋਂ ਝੋਟੀ ਲਈ ਸੀ, ਤਾਂ ਅੱਗੇ ਬਈ ਆਪਣੇ ਲਾਡੀ ਨੇ ਵੀ ਰੁਪਏ ਦਿਲ ਖੋਲ ਕੇ ਲਾਏ ਸੀ ਝੋਟੀ ਤੇ। ਤਾਂ ਲਾਡੀ ਖੋਲ ਕੇ ਦਿਖਾ ਵੀਰੇ, ਬਾਹਰ ਕੱਢ ਝੋਟੀ ਨੂੰ। ਲਓ ਬਈ ਦੋਸਤੋ, ਐਸੇ ਪਸ਼ੂ ਨਾ ਕਿਤੇ ਟਾਵੇਂ ਟੱਲੇ ਹੀ ਮਿਲਦੇ ਆ, ਤਾਂ ਤੁਸੀਂ ਕਰੋ ਗੌਰ ਝੋਟੀ ਦੇ ਉੱਤੇ। ਜਿਹੜੇ ਦੋਸਤਾਂ ਨੂੰ ਬਰੀਡ ਦੀ ਪਰਖ ਆ, ਚੰਗੇ ਪਸ਼ੂਆਂ ਦੀ ਪਰਖ ਆ, ਤਾਂ ਸਿੰਗ ਚੈੱਕ ਕਰੋ ਕੈਸਾ ਬਿੰਦੀਆਂ ਵਾਲਾ ਸਿੰਗ ਲੱਗਿਆ ਹੋਇਆ। ਮੈਂ ਪਹਿਲਾਂ ਵੀ ਗੱਲ ਕਰਦਾ ਬਈ ਅੰਕਲ ਪੱਪੂ ਸੰਧੂ ਹੋਰੀ ਇਹ ਗੱਲ ਦੇ ਉੱਤੇ ਗੌਰ ਕਰਦੇ ਹੁੰਦੇ ਆ, ਕਹਿੰਦੇ ਆ ਬਈ ਜਿਹੜੀ ਮੈਂਹ ਦਾ ਬਿੰਦੀਆਂ ਵਾਲਾ ਲੇਵਾ, ਮੈਂ ਕਹਿੰਦਾ ਲਾਡੀ ਇੱਧਰ ਨੂੰ ਤੋਰ ਯਾਰ, ਇੱਧਰੋਂ ਸੂਰਜ ਪੈਂਦਾ। ਹਾਂ, ਜਿਹੜੀ ਮੈਂਹ ਦਾ ਬਿੰਦੀਆਂ ਵਾਲਾ ਲੇਵਾ, ਬਿੰਦੀਆਂ ਵਾਲੇ ਸਿੰਗ ਆ, ਉਹਨੂੰ ਕੋਈ ਦੁੱਧ ਦੇਣ ਤੋਂ ਮਾਈ ਦਾ ਲਾਲ ਰੋਕ ਹੀ ਨਹੀਂ ਸਕਦਾ। ਬਈ ਜਿਹੜੀ ਕੋਈ ਚੰਗੀ ਮੈਂਹ ਹੋਊਗੀ ਨਾ ਕਿਸੇ ਅਸਲੇ ਦੀ, ਉਹਦਾ ਬਿੰਦੀਆਂ ਵਾਲਾ ਲੇਵਾ ਹੋਊਗਾ ਤਾਂ ਬਿੰਦੀਆਂ ਵਾਲਾ ਸਿੰਗ ਹੋਊਗਾ। ਦੋਸਤੋ, ਧਰਤੀ ਨੂੰ ਮੈਂਹ ਦੀ ਪੂੰਛ ਖਹਿੰਦੀ ਜਾਂਦੀ ਆ, ਤਾਂ ਲੇਵਾ ਚੈੱਕ ਕਰ ਲਓ ਮਹੀਂ ਦਾ, ਕੱਲਾ ਕੱਲਾ ਥਣ, ਬਹੁਤ ਵੱਡਾ ਲੇਵਾ ਮੈਂਹ ਨੂੰ ਲੱਗਿਆ ਹੋਇਆ। ਤਾਂ ਸਿੰਗਾਂ ਦੀ ਸਾਰੇ ਪਾਸੇ ਦੀ ਖੂਬਸੂਰਤੀ ਬਾਕਮਾਲ ਆ। ਬਾਕੀ ਭਾਈ ਲਾਡੀ ਨੇ ਮੂਹਰੀ ਆ ਨਾ ਜਿਹੜੀ, ਇਹ ਇੱਕ ਅਲੱਗ ਕਿਸਮ ਦੀ ਪਾਈ ਆ। ਮੈਂਹ ਦਾ ਦੋਸਤੋ ਕੱਦ ਬਹੁਤ ਵੱਡਾ, ਤਾਂ ਸਾਰੇ ਪਾਸਿਓਂ ਕਰਮਾਂ ਵਾਲੀ ਬਾਕਮਾਲ ਆ। ਲਾਡੀ, ਪਿਛਲੇ ਸੂਏ ਸੋਲਾਂ ਲੀਟਰ ਦੁੱਧ ਕੱਢਿਆ ਫਲੂਣ ਨੇ।
ਸੋਲਾਂ ਕਿਲੋ ਨੈਟ ਗਰੰਟੀ ਵਾਲਾ ਬਾਈ।
ਠੀਕ ਹੈ ਜੀ। ਤਾਂ ਐਤਕੀ ਲਾਡੀ ਕੀ ਉਮੀਦ ਆ, ਕਿੰਨਾ ਦੁੱਧ ਕੱਢ ਦੂਗੀ?
ਦੇਖੋ ਹਰਮਨ ਬਾਈ, ਜੇ ਤਾਂ ਰੱਬ ਦੀ ਕਿਰਪਾ ਕਰ ਸਹੀ ਸਲਾਮਤ ਸੂਪੀ
ਹਾਂਜੀ, ਇਹਨੂੰ ਖੜੀ ਕਰ ਦਿਓ, ਝੋਟੀ ਪਿਸ਼ਾਬ ਦੀਆਂ ਮਾਰੂਗੀ।
ਸੂਪੀ ਭਾਈ, ਫੇਰ ਤਾਂ ਹਾਂ, ਫੇਰ ਤਾਂ ਦੁੱਧ ਕਰ ਦੂਗਾ ਹਰਮਨ ਬਾਈ ਸਤਾਰਾਂ ਅਠਾਰਾਂ, ਕਿਆ ਪਤਾ ਵੀਹ ਦੇ ਪਲੱਸ ਹੀ ਕਰ ਦੂਗੇ।
ਹਾਂਜੀ, ਸਹੀ ਸਲਾਮਤ ਸੂਪ ਹੋਵੇ। ਜੀ ਜੀ ਜੀ।
ਹਾਂ,
ਬਾਈ ਦੋਸਤੋ, ਇੱਧਰ ਵੀ ਨਗੀਨੇ। ਲਾਡੀ ਘੁਮਾ ਦਾ ਮਾੜਾ ਜਿਹਾ ਕੈਮਰਾ, ਤਾਂ ਕਰੋ ਚੈੱਕ ਕੱਟੀਆਂ, ਹਾਥੀ ਹਾਥੀ ਜਿੱਡੀਆਂ ਕੱਟੀਆਂ ਖੜੀਆਂ।
ਕਮਾਲ ਆ ਵੀਰੇ।
ਦੱਸ ਰਿਹਾ ਸੀ ਲਾਡੀ ਵੀ ਆਹ ਜਿਹੜੀ ਕੱਟੀ ਆ ਨਾ, ਹੁਣ ਪੰਜਾਂ ਮਹੀਨਿਆਂ ਦੀ ਗੱਭਣ ਆ, ਹੁਣ ਤਾਂ ਚੋਲੇ ਪਸ਼ੂ, ਤਾਂ ਫੇਰ ਵੀ ਬਾਰਾਂ ਲੀਟਰ ਦੁੱਧ ਆ। ਤਾਂ ਆਹ ਝੋਟੀ ਹੁਣ ਛੇ ਮਹੀਨਿਆਂ ਦੀ ਗੱਭਣ ਆ ਤਾਂ ਚੌਦਾਂ ਕਿੱਲੋ ਦੁੱਧ ਆ। ਤਾਂ ਦੋਸਤੋ ਬਾਖੜਾਂ ਥੱਲੇ ਬਾਰਾਂ ਚੌਦਾਂ ਕਿੱਲੋ ਦੁੱਧ ਗੱਭਣ ਚੈੱਕਾਂ ਥੱਲੇ ਹੋਣਾ ਬੜੀ ਵੱਡੀ ਗੱਲ ਆ। ਪਰ ਦੋਸਤੋ ਮਈਆਂ ਵੀ ਲਾਡੀ ਦੀਆਂ ਦੱਸਦੀਆਂ ਵੀ ਇਹ ਨਗੀਨੇ ਹੀ ਆ। ਬਾਕੀ ਪਸ਼ੂ ਲਾਡੀ ਦੇ ਇਹ ਟਾਈਮ ਬਾਹਰ ਆ। ਬੂਰੀ ਨੇ ਲਾਡੀ ਕਿੰਨਾ ਕੁ ਦੁੱਧ ਕੱਢਿਆ?
ਬੂਰੀ ਬੂਰੀ ਬਾਈ ਪੰਦਰਾਂ ਕਿੱਲੋ ਦੁੱਧ ਨੈੱਟ ਤੇ ਤੇਰਾ ਦੁੱਗੀ ਨੇ ਹੁਣ ਵੀ ਚੌ ਹਾਂ ਚੌਗੀ ਛਿੱਗੀ ਉਹ ਮੂੰਹ।
ਦੁੱਗੀ ਨੇ ਛਿੱਗੀ ਹੋਊਗੀ, ਚੱਲ ਪੁੱਗ ਗਈ ਹੋਊਗੀ ਤਾਂ ਵੀ ਕੋਈ ਨਹੀਂ।
ਹੂੰ ਢਿੱਡ ਬਾਈ ਥੋੜਾ ਜਿਹਾ ਨਾ ਕੱਟ ਜਾ।
ਢਿੱਡ ਛੱਡ ਗਈ ਯਾਰ ਲਾਡੀ, ਇੱਕ ਆ ਥਣ ਨੂੰ ਗਲਵੱਡੀ ਹੋ ਗਈ ਸੀ ਹਨਾ।
ਹਾਂ ਹਾਂ ਹਾਂ
ਠੀਕ ਹੈ ਜੀ। ਇਹ ਭਾਈ ਬਾਈ ਸਦਾਗਰ ਤੋਂ ਹੀ ਲਈ ਸੀ, ਲਈ ਸੀ ਮੰਡੀ ਚੋਂ, ਤਾਂ ਮੰਡੀ ਦੀ ਸ਼ਾਨ ਸੀ ਜਿੱਦਣ ਕੱਟੀ ਲਈ ਸੀ।
ਸਾਰਾ ਮਾਲ ਆਪਣੇ ਕੋਲ ਵੀਡੀਓ ਪਈ ਹੈ ਬਾਈ ਮੰਡੀ
ਬੂਰੀ ਥੱਲੇ ਕਿੰਨਾ ਦੁੱਧ ਸੀਗਾ ਲਾਡੀ ਜਿੱਦਣ ਲਈ ਸੀ?
ਬਾਈ ਬਾਰਾਂ ਤੇਰਾਂ ਕਿੱਲੋ ਸੂਈ ਵੀ, ਹਾਂ ਸੂਈ ਵੀ ਸਾਰੀ ਹਫਤੇ ਦੀ ਵਿੱਚ।
ਬਾਰਾਂ ਤੇਰਾਂ ਕਿੱਲੋ ਸੂਈ ਹੋਈ, ਹਫ਼ਤੇ ਕੁ ਦੀ ਸੂਈ ਥੱਲੇ। ਤਾਂ ਆਹ ਵੱਡੀ ਕੱਟੀ ਆ ਜਿਹੜੀ ਲਾਡੀ, ਇਹਨੇ ਕਿੰਨਾ ਕੁ ਦੁੱਧ ਕੱਢਿਆ ਸੱਜਰ ਨੇ?
ਇਹਨੇ ਬਾਈ ਸਤਾਰਾਂ ਕਿੱਲੋ ਸੱਜਰ ਨੇ ਕੱਢਿਆ, ਮੀਂਟੇ ਤੋਂ ਲਈ ਸੰਤਨੀ ਵਾਲੇ ਤੋਂ।
ਅੱਛਾ, ਮਿੰਟੇ ਬਾਈ ਤੋਂ ਲਈ ਸੀ, ਸਤਾਰਾਂ ਲੀਟਰ ਦੁੱਧ ਕੱਢਿਆ
ਹਾਂ, ਉਹ ਵੀ ਉਹ ਵੀ ਆਪਣੇ ਸੋਨੂ, ਉਹਨੇ ਸੋਨੂ ਤੋਂ ਲਈ ਦੀ ਬੁੱਟਰ ਵਾਲੇ
ਸੋਨੂ ਬੁੱਟਰਾਂ ਵਾਲੇ ਤੋਂ। ਠੀਕ ਹੈ ਜੀ। ਆਹ ਵਾਲੀ ਕੱਟੀ ਨੇ ਕਿੰਨਾ ਕੁ ਦੁੱਧ ਕੱਢਿਆ ਸੀ?
ਆਹ ਸਦਾਗਰ ਤੋਂ ਲਈ ਦੀ, ਸਦਾਗਰ ਇਹਨੂੰ ਭਾਈ ਸਵਾ ਦੋ ਲੱਖ ਦੀ ਬਾਖੜ ਲਿਆ ਤਾ ਹਰਮਨ ਵੀਰ।
ਸਵਾ ਦੋ ਲੱਖ ਦੀ ਬਾਖੜ।
ਹਾਂ, ਮਹੰਤ ਤੋਂ ਲਿਆ ਤਾ ਆਪਣੇ ਪਟਿਆਲੇ ਵਾਲੇ ਤੋਂ।
ਠੀਕ ਹੈ ਜੀ।
ਫਿਰ ਉਹਦੇ ਉਹਨੇ ਚਲ ਅੱਠ ਮਹੀਨੇ ਦੀ ਗੱਭਣ ਲਈ ਦੀ ਤੀ, ਫਿਰ ਉਹਦੇ ਕੋਲੋਂ ਮੈਂ ਲਈ ਤੀ ਭਾਈ। ਹਾਂ ਹਾਂ ਫਿਰ ਇਹਨੇ ਦੁੱਧ ਦਿੱਤਾ ਤਾਂ ਮੇਰੇ ਕੋਲ ਸੋਲਾਂ ਸਤਾਰਾਂ ਕਿੱਲੋ।
ਅੱਛਾ ਜੀ, ਸੋਲਾਂ ਕੁ ਲੀਟਰ ਦੁੱਧ ਕੱਢਿਆ।
ਹਾਂ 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 ਬਾਕੀ ਆਪਣੇ ਪਸ਼ੂ ਬਾਹਰ ਆਬਾਦੀ 'ਚ।
ਠੀਕ ਹੈ ਜੀ, ਠੀਕ ਹੈ। ਬਹੁਤ ਦੁੱਧ ਹੁੰਦਾ, ਬਾਕੀ ਬਾਹਰ ਬਾਦੀ ਚ ਖੜੇ।
ਹਾਂ, ਬਾਕੀ ਇਹ ਤਾਂ ਕੱਲ੍ਹ ਦੀ ਵੀਡੀਓ ਬਣਾਉਣੀ ਕਰਕੇ ਹਾਂ
ਠੀਕ ਹੈ, ਵੀਡੀਓ ਬਣਾਉਣ ਕਰਕੇ ਬਾਕੀ ਪਸ਼ੂ ਉਧਰ ਬਾਦੀ ਚ ਬੰਨਤੇ। ਲਓ ਬਾਈ ਦੋਸਤੋ, ਪਾ ਲਓ ਦਰਸ਼ਨ ਕੱਟੀ ਦੇ। ਤਾਂ ਲਾਡੀ ਕਿੰਨੇ ਦੀ ਮੈਂ ਦੇਣੀ?
ਵੀਰੇ ਹੁਣ ਜਿਹਦਾ ਚੰਗੇ ਪੈਸੇ ਕਾ ਵਧੀਆ, ਹੁਣ ਦੇਖੋ ਇਹੋ ਜਿਹਾ ਪਸ਼ੂ ਤਾਂ ਆਪਣੇ ਕੋਲ ਇਲਾਕੇ 'ਚ ਹੈ ਨਹੀਂ।
ਹੈ ਨਹੀਂ, ਬਿਲਕੁਲ ਬਿਲਕੁਲ।
ਹਾਂ, ਹੁਣ ਦੇਖੋ ਜਿੰਨਾ ਕੁ ਅਗਲਾ ਆਪਾਂ ਆਪਾਂ ਅਗਲੇ ਦਾ ਮਾਣ ਤਾਣ ਕਰ ਦੇਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਫਿਰ ਆਏ ਤੇ ਹੀ ਕਰ ਲੋਗੇ ਗੱਲ ਮੌਕੇ ਤੇ।
ਹਾਂ, ਮੌਕੇ 'ਤੇ ਕਰ।
ਠੀਕ ਹੈ ਜੀ। ਲਓ ਬਈ ਦੋਸਤੋ, ਲਾਡੀ ਭਾਈ ਕਹਿੰਦਾ ਜਦੋਂ ਕੋਈ ਸੱਜਣ ਆ ਗਿਆ ਤਾਂ ਆਏ ਤੇ ਹੀ ਬਾਤ ਕਰਾਂਗੇ। ਮੁੱਲ ਤੋਲ ਵਾਲੀ ਵੱਡੀ ਝੋਟੀ ਆ, ਵੱਡੇ ਦੁੱਧ ਵਾਲੀ ਆ ਦੋਸਤੋ, ਹਜੇ ਇਹ ਤਿਆਰ ਹੋਣ ਨੂੰ ਨਾ ਕਈ ਦਿਨ ਕੱਢਦੀ ਆ।
ਆਹ ਇੱਕੀ ਯਾਰ ਬਾਈ ਸਤੰਬਰ ਦਾ ਟੀਕਾ ਵੀਰੇ।
ਤਾਂ ਠੀਕ ਹੈ ਜੀ, ਇੱਕੀ ਤੇ ਬਾਈ ਸਤੰਬਰ ਦਾ।
ਹਾਂ ਆਹ ਆਪਣੇ ਵੀਰ, ਹਾਂ ਆਪਣੇ ਵੀਰ ਹੈ ਟੋਨੀ ਸਿਲ ਕੱਪੜੇ ਤੋਂ, ਉਹਨਾਂ ਨੇ ਟੀਕਾ, ਸ਼ਰਨਜੀਤ ਸਿੰਘ ਟੋਨੀ ਆਪਣੇ, ਉਹਨਾਂ ਨੇ ਵੀਰ ਉਹਨਾਂ ਨੇ ਟੀਕਾ ਲਾਇਆ ਤਕਰੀਬਨ ਉਹ ਸਾਰੇ ਟੀਕੇ ਉਹਨਾਂ ਨੇ ਆਪਣੇ ਮੱਝਾਂ ਦੇ ਆਪਣੇ ਲਾਏ ਹੋਏ।
ਹਾਂਜੀ, ਟੋਨੀ, ਡਾਕਟਰ ਸਾਹਿਬ ਸ਼ਰਨਜੀਤ ਸਿੰਘ ਟੋਨੀ। ਇਹ ਕਿਹੜਾ ਟੀਕਾ ਦੱਸਿਆ?
ਅਰਜਨ ਕੁੰਗੜ ਦਾ ਟੀਕਾ ਦਾ।
ਅਰਜਨ ਕੁੰਗੜ ਦਾ। ਠੀਕ ਹੈ ਜੀ, ਅਰਜਨ ਕੁੰਗੜ ਦਾ ਦੋਸਤੋ ਅੱਗੋਂ ਸਿਮਨ ਲੱਗਿਆ ਹੋਇਆ।
ਹਾਂ
ਤਾਂ ਮੈਂ ਦੀ ਜਿਹੜੀ ਓਟ ਆ ਅਠਾਰਾਂ ਕੱਪਾਂ ਦੀ ਹੈਗੀ ਆ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਕੱਢ ਵੀ ਦਊਗੀ। ਬਾਕੀ
ਸਾਰਾ ਤਾਂ ਵੀਰੇ ਦੇਖ ਆਰਾਮ ਨਾਲ ਦੇ ਦੋਗੇ, ਕਿਉਂਕਿ ਕੁਛ ਗਰਮੀ ਹੈ, ਕੁਛ ਮੱਛਰ ਹੋ ਜਾਣਾ ਅਗਲਾ
ਆਹ ਮੱਛਰ ਹੋ ਜਾਣਾ, ਮੱਛਰ ਨੇ ਨਾ ਡੰਗਰ ਫਿੱਕੇ ਵੀ ਕਰਤੇ ਲਾਡੀ। ਹੂੰ
ਟੀਕੇ ਵੀ ਕਰਦੇ। ਬਾਕੀ ਆਹ ਕੱਟੀ ਹੈ, ਇਹਦੇ ਵੀ ਅਰਜਨ ਕੁੰਗੜੇ ਲੱਗਿਆ ਵਾ।
ਹਾਂਜੀ, ਇਹਦੇ ਵੀ ਅਰਜਨ ਕੁੰਗੜ ਲੱਗਿਆ।
ਹਾਂ, ਉਹਦੇ ਬੂਰੀ ਦੇ ਸੈਵਨ ਸਟਾਰ ਲੱਗਿਆ ਹੋਇਆ।
ਠੀਕ ਹੈ ਜੀ,
ਹਾਂ, ਉਹਦੇ ਜਿਹੜੇ ਆਪਣੇ ਸੁਰਿੰਦਰ ਉਹਨੇ ਆ ਬਹਿਤਾਬ ਦਾ ਲਾਇਆ, ਉਹ ਵੀ ਟੋਨੀ ਬਾਈ ਦੇ ਬਹਿਤਾਬ ਦਾ ਲਾਇਆ ਹੋਇਆ।
ਬੇਤਾਬ ਦਾ। ਠੀਕ ਹੈ ਜੀ।
ਬਾਕੀ ਝੋਟੀਆਂ ਹੋਰ ਪਤਾ ਮੈਂ
ਦੋਸਤੋ ਜਿਹੜੀਆਂ ਲਾਡੀ ਦੀਆਂ ਝੋਟੀਆਂ ਨਾ, ਇਹਨਾਂ ਨੂੰ ਦੇਖ ਦੇਖ ਭੁੱਖ ਉਤਰਦੀ ਆ। ਤਾਂ ਇੱਧਰ ਬੂਰੀ ਵੀ ਕਰਮਾਂ ਵਾਲੀ ਚੰਗੀ ਹੋਈ ਆ ਫੁੱਲ। ਐਸੇ ਪਸ਼ੂ ਹਰੇਕ ਸੱਜਣ ਨਹੀਂ ਪਾਲ ਸਕਦਾ ਘਰੇ, ਬਹੁਤੇ ਚੰਗੇ ਪਸ਼ੂ ਆ। ਪਰਮਾਤਮਾ ਰਾਜੀ ਬਾਜੀ ਰੱਖੇ, ਨਜ਼ਰ ਤੋਂ ਬਚਾ ਕੇ ਰੱਖੇ ਐਸੀਆਂ ਮਈਆਂ ਨੂੰ, ਤਾਂ ਚੰਗੀਆਂ ਫਸਟ ਕਲਾਸ ਮਈਆਂ। ਤਾਂ ਲਓ ਵੀ ਦੋਸਤੋ, ਲਾਡੀ ਦੀ ਤੁਹਾਨੂੰ ਮਹੀਂ ਦਿਖਾਤੀ। ਦੂਜੇ ਸੂਏ ਸੂਣ ਨੂੰ ਆ ਦੋਸਤੋ, ਪਹਿਲੇ ਸੂਏ ਸੋਲਾਂ ਕੱਪ ਝੋਟੀ ਨੇ ਖਰੇ ਪਰੇ ਦੁੱਧ ਦੇ ਕੱਢੇ ਹੋਏ ਆ ਲਾਡੀ ਦੇ ਕਹਿਣ ਮੁਤਾਬਕ। ਤਾਂ ਲੇਵਾ ਬਹੁਤ ਬਾਕਮਾਲ ਆ ਕੱਟੀ ਦਾ, ਧਰਤੀ ਨੂੰ ਪੂੰਛ ਖਹਿੰਦੀ ਆ, ਜਮਾ ਕੰਜ ਵਰਗਾ ਪਤਲਾ ਪਿੰਡਾ, ਬਿੰਦੀਆਂ ਵਾਲਾ ਸਿੰਗ ਆ, ਬਿੰਦੀਆਂ ਵਾਲਾ ਲੇਵਾ ਮਹੀਂ ਦਾ।
ਬਾਕੀ ਹਰਮਨ ਬਾਈ ਸੀਲ ਇੰਨੀ ਹੈ ਤੇ ਹੁਣ ਹੁਣ ਬਹਿ ਜਾ ਹੇਠ ਇਹਨੂੰ ਕੋਈ ਰੌਲਾ ਨਹੀਂ, ਕੋਈ ਰੌਲਾ ਨਹੀਂ ਇਹਨੂੰ।
ਹਾਂਜੀ, ਅੱਛਾ ਜੀ, ਚਾ ਕਾਹਨੂੰ ਤੰਗ ਕਰਦੇ ਹੋ? ਲਓ ਬਈ ਦੋਸਤੋ, ਕਰ ਲਓ ਸੀਲੀ ਚੈੱਕ ਝੋਟੀ ਦੀ, ਜਿਵੇਂ ਮਰਜੀ ਥੱਲੇ ਬੈਠਾ ਰਹੋ। ਲਓ ਜੀ ਲਓ, ਕਰੋ ਬਈ ਦੋਸਤੋ ਚੈੱਕ। ਤੇ ਮਾੜਾ ਮੋਟਾ ਪਸ਼ੂ ਹਿੱਲ ਜਾਂਦਾ, ਪਰ ਐਨੀ ਸੀਲ ਠੰਡੀ ਕੋਈ ਟਾਮੀਓ ਝੋਟੀ ਹੁੰਦੀ ਆ। ਇਹ ਦੋਸਤੋ ਜਾਤ ਬਰਾਦਰੀਆਂ ਜਿਹੜੀਆਂ ਉਹੀ ਸੀਲ ਠੰਡੀਆਂ, ਜਿਹੜੇ ਦੇਸੀ ਪਸ਼ੂ ਆ ਉਹ ਬਹੁਤ ਤੰਗ ਕਰਦੇ ਆ। ਲਓ ਬਈ ਦੋਸਤੋ, ਤੁਹਾਨੂੰ ਦਿਖਾਤੀ ਲਾਡੀ ਦੀ ਮਹੀਂ, ਬੇਹਿਸਾਬ ਚੰਗੀ ਮਹੀਂ ਆ। ਹੁਣ ਜੇ ਕੋਈ ਮੇਰਾ ਸੱਜਣ ਲੈਣਾ ਚਾਹੁੰਦਾ, ਵੀਡੀਓ ਦੇ ਵਿੱਚ ਲਾਡੀ ਦਾ ਨੰਬਰ ਚੱਲ ਰਿਹਾ, ਤਾਂ ਲਾਡੀ ਦੇ ਨੰਬਰ ਦੇ ਉੱਤੇ ਸੰਪਰਕ ਕਰ ਲਿਓ।
ਸੱਤ ਮਹੀਨੇ ਹਰਮਨ ਬਾਈ ਦੁੱਧ ਦਿੱਤੇ ਨੇ ਪੂਰਾ।
ਸੱਤ ਮਹੀਨੇ ਜੀ, ਅੱਠਵੇਂ ਮਹੀਨੇ 'ਚ ਦੁੱਧ ਹਟ ਗਿਆ।
ਹਾਂ, ਸੱਤ ਮਹੀਨੇ ਅਸੀਂ ਬਾਈ ਮੈਂ ਛੱਡਤੀ ਵੀ ਦੁੱਧ ਤੇ ਫਿਰ
ਠੀਕ ਹੈ ਜੀ, ਆਪ ਛੱਡੀ ਆ।
ਆਪ ਛੱਡੀ ਹੈ ਵੀਰੇ।
ਲਓ ਬਈ ਦੋਸਤੋ, ਲਾਡੀ ਦੇ ਕਹਿਣ ਮੁਤਾਬਕ ਸੱਤ ਮਹੀਨੇ ਦੁੱਧ ਦਿੱਤਾ ਮਹੀਂ ਨੇ, ਤਾਂ ਅੱਠਵੇਂ ਮਹੀਨੇ 'ਚ ਆ ਕੇ ਆਪ ਦੁੱਧੋਂ ਛੱਡੀ ਆ।
ਹਾਂ ਵੀਰੇ, ਫਿਰ ਇੱਕ ਹੋਰ ਆ ਨਾ, ਜੇ ਆਪਾਂ ਇੱਕ ਮਹੀਨਾ ਹੋਰ ਚੋਂਦੇ ਫਿਰ ਇਹਨੇ ਭਰਨਾ ਨਹੀਂ ਸੀ।
ਭਰਨਾ ਨਹੀਂ ਸੀ, ਭਰਨਾ ਨਹੀਂ,
ਹੁਣ ਕੁਛ ਮੈਂ ਮੈਂ ਅੱਜ ਤੇ ਬਹੁਤ ਘਟਲ ਗਈ ਕਿਉਂਕਿ ਗਰਮੀ ਬਹੁਤ ਸੀ, ਗਰਮੀ ਕਰਕੇ ਡੰਗਰ ਘੱਟ ਘੱਟ ਖਾਂਦੇ।
ਗਰਮੀ ਬਹੁਤ ਸੀ।
ਹੁਣ ਚਰੀਆਂ ਦੇਖੋ ਔੜੀਆਂ ਪਈਆਂ, ਤੂੜੀ ਬਥੇਰੀ ਹੈ, ਤੂੜੀ ਨੂੰ ਵਧੀਆ ਕੱਖ ਨੇ।
ਹਾਂ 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 ਹਾਂ, ਅੱਛਾ ਜੀ, ਤੂੜੀ ਉਹ ਖਾਂਦੇ ਆ।
ਹਾਂ, ਤੂੜੀ ਉਹ ਖਾਂਦੇ ਬਾਈ ਦੇਖ ਲਾ, ਹੁਣ ਚਰੀ ਦੇ ਸਾਹਮਣੇ ਕੜਕਾ ਨੇ, ਇਹ ਤਾਂ ਤੂੜੀ ਉਹ ਤੂੜੀ ਜੋ ਖਾਂਦੇ ਆ ਬਾਈ।
ਇਹ ਜਿਹੜੇ ਹਰਿਆਣੇ ਚੋਂ ਪਸ਼ੂ ਆਉਂਦੇ ਆ ਨਾ, ਇਹ ਜ਼ਿਆਦਾ ਤੂੜੀ ਤੇ ਹੀ ਮਸਤ ਆ, ਕਿਉਂਕਿ ਇਹਨਾਂ ਨੇ ਤੂੜੀ ਤੇ ਹੀ ਪਲੀਆਂ ਹੋਈਆਂ। ਇਹ ਤੂੜੀ ਤੇ ਲੇਟੀ ਲੁੱਟੀ ਪੈ ਕੇ ਇਹ ਪਲਦੀਆਂ।
ਹਾਂ, ਤੂੜੀ ਤੇ ਪੈ ਬਾਕੀ ਸਰ। ਹਾਂ, ਮੈਂ ਤਾਂ ਗਿਆ ਉੱਥੇ ਆਪਣੇ ਸਰਪੰਚ ਦੇ ਸੰਦੀਪ ਦੇ, ਉਹ ਤੂੜੀ ਪਾਉਂਦੇ ਨੇ ਬਾਈ।
ਹਾਂਜੀ, ਸੰਦੀਪ ਦੇ ਤੂੜੀ ਉਹ ਪਾਉਂਦੇ।
ਹਾਂ, ਆਪਣੇ ਘੋਲੇ ਹੋਣੀ ਹੋ ਗਏ, ਜਾਖਲ ਵਾਲੇ ਵੀ ਤੂੜੀ ਪਾਉਂਦੇ ਨੇ।
ਠੀਕ ਹੈ ਜੀ। ਲਓ ਬਈ ਦੋਸਤੋ, ਬਹੁਤ ਖਾਨੇ ਦੀ ਮਹੀਂ ਆ, ਬੜੇ ਖਾਨੇ ਚੋਂ ਹੀ ਆਈ ਹੋਈ ਆ। ਤਾਂ ਲਾਡੀ ਨਾਲ ਰਾਬਤਾ ਕਾਇਮ ਕਰ ਲਿਓ, ਬਾਰਗੇਨਿੰਗ ਕਰਕੇ ਕਰ ਲਿਓ ਸੌਦਾ। ਤਾਂ ਮਿਲਦੇ ਆ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।